ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਅਕਾਲੀ ਦਲ! ਸਰਦਾਰ ਦਲਜੀਤ ਸਿੰਘ ਚੀਮਾ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੋਲੇ ਸੋ ਨਿਹਾਲ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੋਲੇ ਸੋ ਨਿਹਾਲ! ਦਲਜੀਤ ਸਿੰਘ ਚੀਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰ ਦਲਜੀਤ ਸਿੰਘ ਚੀਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਸਵੀਰ ਸਿੰਘ ਰਾਣਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸ਼੍ਰੋਮਣੀ ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ!
ਜਿੰਦਾਬਾਦ, ਜਿੰਦਾਬਾਦ! ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰ ਦਲਜੀਤ ਸਿੰਘ ਜੀ ਚੀਮਾ।
ਤੇ 20 ਸਾਲਾਂ ਤੋਂ ਕੋਈ ਨਾ ਕੋਈ ਫਿਲਮ ਸਟਾਰ ਲਿਆ ਕੇ ਤੇ ਚਾਰ ਕੁ ਦਿਨ ਲੋਕਾਂ ਨੂੰ ਵਿਖਾ ਕੇ ਤੇ ਉਹ ਹੱਥ ਉੱਤੇ ਜੇ ਖੜੇ ਕਰਕੇ ਚਲਾ ਜਾਂਦਾ, ਬਾਅਦ ਚ ਇੱਥੇ ਗੁੰਮਸ਼ੁਦਾ ਦੇ ਪੋਸਟਰ ਲੱਗਦੇ ਰਹਿੰਦੇ ਆ। ਤੇ ਜੇ ਐਡਾ ਵੱਡਾ ਸ਼ਕਤੀਸ਼ਾਲੀ ਕੇਡਰ ਹੋਵੇ, ਫਿਰ ਉਸ ਹਿਸਾਬ ਦੀ ਲੀਡਰਸ਼ਿਪ ਵੀ ਹੋਣੀ ਚਾਹੀਦੀ। ਤੇ ਜਿਹੜਾ ਹੁਣ ਵੀ ਭਰਾ ਉੱਥੇ ਖੜਾ ਕੀਤਾ, ਜਿਹੜਾ ਬੱਬੂ, ਕਿਉਂਕਿ ਰਾਜਕੁਮਾਰ ਗੁਪਤਾ ਜੀ ਤਾਂ ਜ਼ਿਆਦਾ ਜਾਣਦੇ ਆ, ਪਰ ਮੇਰਾ ਵੀ ਜਿਹੜਾ ਹੈਗਾ ਉਹ 5 ਸਾਲ ਐਮਐਲਏ ਨਾਲ ਰਿਹਾ, ਵੀ ਜੇ ਇੰਨਾ ਜ਼ੋਰ ਜ਼ੋਰ ਲਾ ਕੇ ਵਿਚਾਰੇ ਬੱਬੂ ਨੂੰ ਭੇਜਣਾ, ਤੇ ਇਹ ਤਾਂ ਪਹਿਲਾਂ ਨਾਲੋਂ ਵੀ ਕੰਮ ਖਰਾਬ ਹੋ ਜਾਣਾ, ਕਿਉਂਕਿ 5 ਸਾਲ ਸਾਡੇ ਨਾਲ ਵਿਧਾਨ ਸਭਾ ਦਾ ਸੀਗਾ ਤੇ 5 ਸਾਲਾਂ 'ਚ ਡਿਪਟੀ ਸਪੀਕਰ ਵੀ ਪਾਰਟੀ ਨੇ ਬਣਾਤਾ। ਪਰ ਉਹ ਹੈ ਵਿਚਾਰਾ ਸ਼ਰੀਫ ਜਿਹਾ, ਕੋਈ ਇਹ ਨਹੀਂ ਕਿ ਮੈਂ ਉਹਦੇ ਖਿਲਾਫ ਆ, ਪਰ ਇੱਕ ਅੱਖਰ ਵੀ ਕਿਤੇ ਵਿਚਾਰੇ ਨੇ ਆਪਣੀ ਜ਼ੁਬਾਨ ਚੋਂ ਰਿਸਕ ਨਹੀਂ ਲਿਆ ਵੀ ਕਿਤੇ ਵਿਧਾਨ ਸਭਾ ਦੇ ਵਿੱਚ ਕੋਈ ਆਪਣੇ ਇਲਾਕੇ ਦੀ ਗੱਲ ਕਰ ਲਵੇ ਜਾਂ ਆਪਣੇ ਲੋਕਾਂ ਦੀ ਗੱਲ ਕਰ ਲਵੇ, ਜਾਂ ਕਿੱਡੇ ਵੱਡੇ ਕੰਢੀ ਏਰੀਏ ਦੇ, ਸਰਹੱਦੀ ਏਰੀਏ ਦੇ ਕਿਸਾਨਾਂ ਦੇ ਕਿੱਡੇ ਵੱਡੇ ਮਸਲੇ ਹੁੰਦੇ ਆ, ਵੀ ਕਿਤੇ ਨਾ ਕਿਤੇ ਕੋਈ ਮਸਲਾ ਹੀ ਉਠਾ ਦੇਵੇ। ਸੁੱਚੇ ਮੂੰਹ ਹੀ ਗਿਆ ਸੀ ਤੇ ਸੁੱਚੇ ਮੂੰਹ ਹੀ ਵਾਪਸ ਆ ਗਿਆ। ਇਹ ਤਾਂ ਮਤਲਬ ਜਿਹੜਾ ਪੁਰਾਣੇ ਕਿਤੇ ਟਕਸਾਲੀ ਖਡੂਰ ਸਾਹਿਬ ਵਰਗੇ ਤੇ ਸ੍ਰੀ ਹਰਗੋਬਿੰਦਪੁਰ ਵਰਗੇ ਜਾਣੇ ਪਹਿਚਾਣੇ ਅਕਾਲੀ ਹਲਕੇ ਜਿਹੜੇ ਗਿਣੇ ਜਾਂਦੇ ਆ ਪੰਥਕ, ਐਦਾਂ ਦੀਆਂ ਸ਼ਖਸੀਅਤਾਂ ਤਾਂ ਉੱਥੇ ਵੀ ਨਹੀਂ ਅੱਜ ਕੱਲ੍ਹ ਲੱਭਦੀਆਂ। ਜਿੰਨਾ ਵਧੀਆ ਇਕੱਠ ਤੁਸੀਂ ਜਿਹੜਾ ਉਹ ਭੋਆ ਦਾ ਤੇ ਐਡੀ ਚੜ੍ਹਦੀ ਕਲਾ ਵਾਲਾ ਤੇ ਐਸ ਵੇਲੇ ਕਿਉਂਕਿ ਮੈਂ ਤਾਂ ਬੇਟੇ ਦਾ ਹਾਲ ਚਾਲ ਪੁੱਛਣ ਵਾਸਤੇ ਫੋਨ ਕੀਤਾ ਸੀ। ਮੈਂ ਕਿਹਾ ਸੀ ਮੈਂ ਅੱਜ ਉੱਥੇ ਪਠਾਨਕੋਟ ਚੱਲਿਆ, ਤੇ ਮੈਨੂੰ ਜੱਗਾ ਜੀ ਹਰਾਂ ਉਦੋਂ ਦੱਸਿਆ ਕਿ ਉਹਦੇ ਪੈਰ ਤੇ ਥੋੜ੍ਹੀ ਜਿਹੀ ਸੱਟ ਲੱਗੀ ਹੈ। ਤੇ ਇਹ ਕਹਿੰਦਾ ਵੀ ਅੰਕਲ ਤੁਸੀਂ ਵਾਪਸ ਕਿੰਨੇ ਵਜੇ ਜਾਣਾ? ਮੈਂ ਕਿਹਾ ਵੀ 7:30 8 ਵੱਜ ਜਾਣਗੇ। ਇਹ ਕਹਿੰਦਾ ਮੈਂ 7:30 ਵਜੇ ਉੱਥੇ ਆਪਣੇ ਥੋੜ੍ਹੇ ਜਿਹੇ ਬੰਦੇ ਬੁਲਾ ਕੇ ਤੇ ਤੁਹਾਨੂੰ ਮਿਲ ਕੇ ਜ਼ਰੂਰ ਜਾਇਓ। ਤੇ ਮੈਂ ਕਿਹਾ ਚਲ ਕੋਈ ਨਹੀਂ, ਤੂੰ ਤੇਰੇ ਦੋਸਤ ਮਿੱਤਰ ਆਪਣੇ ਬੁਲਾਉਣੇ ਆ। ਪਰ ਤੁਸੀਂ ਜਿੱਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ ਔਰ ਜਿਸ ਸਪਿਰਿਟ ਦੇ ਨਾਲ ਤੁਸੀਂ ਇੱਥੇ ਬੈਠੇ ਹੋ, ਹੁਣ ਮੈਨੂੰ ਸਾਰਾ ਹੀ ਭੁਲੇਖਾ ਜਿਹੜਾ ਉਹ ਜਿਹੜਾ ਬੀਜੇਪੀ ਵਾਲਿਆਂ ਨੇ ਪ੍ਰਚਾਰ ਕਰ ਕਰਕੇ ਪਾਇਆ ਸੀ ਤੇ ਮੀਡੀਆ ਦੇ ਵਿੱਚ ਵੀ ਸੀ, ਉਹ ਸਾਰਾ ਭੁਲੇਖਾ। ਕਿਸਾਨੀ ਦੀ ਗੱਲ ਤੋਂ ਵੀ ਇਨਕਾਰੀ ਹੋ ਗਏ। ਅਸੀਂ ਕਿਹਾ ਕਿ ਆਹ ਜਿਹੜੀ ਧਾਰਮਿਕ ਦਖਲ ਅੰਦਾਜ਼ੀ ਹੋ ਰਹੀ ਹੈ, ਪਹਿਲਾਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, 84 ਦਾ ਕਤਲੇਆਮ ਕਰਾਇਆ, ਤੇ ਹੁਣ ਤੁਸੀਂ ਸਾਡੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਬਣਾਈ ਸੀ, ਇਹ ਤੋੜ ਕੇ ਹਰਿਆਣਾ ਦੀ ਵੱਖਰੀ ਕਮੇਟੀ ਬਣਾਤੀ, ਗੁਰਦੁਆਰਾ ਤੇ ਨਜਾਇਜ਼ ਕਬਜ਼ੇ ਕਰਾਤੇ। ਤੁਸੀਂ ਦਿੱਲੀ ਦੀ ਚੁਣੀ ਹੋਈ ਕਮੇਟੀ ਜਿਹੜੀ ਆ ਉਹਦੇ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ। ਹਜ਼ੂਰ ਸਾਹਿਬ ਦਾ ਬੋਰਡ ਤੋੜੀ ਜਾਂਦੇ ਹੋ, ਪਟਨਾ ਸਾਹਿਬ ਦਾ ਬੋਰਡ ਤੋੜੀ ਜਾਂਦੇ ਹੋ, ਤੇ ਇਹਦੇ ਤੇ ਦੱਸੋ ਕੀ ਹੈ? ਇਹਦੇ ਤੇ ਵੀ ਉਹ ਬਿਲਕੁਲ ਠੀਕ।
ਰੌਲਾ ਰਹਿੰਦੇ ਰਹਿੰਦਾ ਪੜਦੇ ਵਿਚਾਰੇ ਆ। ਸੋ ਇਸ ਕਰਕੇ ਤੁਹਾਡੇ ਦੇ ਆਉਣ ਨਾਲ ਸਾਡੀ ਵੱਡੀ ਖੁਸ਼ੀ ਗੱਲ ਆ, ਸਾਰੇ ਇਕੱਠੇ ਹੋ ਜਾਂਦੇ। ਦੂਜੀ ਗੱਲ, ਜਿਹੜੀਆਂ ਕੋਈ ਗੱਲਾਂ ਹੋਣਗੀਆਂ ਉਹ ਤੁਹਾਡੇ ਨਾਲ ਸਮੇਂ ਸਮੇਂ ਅਨੁਸਾਰ ਕਰਦੇ ਰਵਾਂਗੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ।
ਪਾਰਟੀ ਦੇ ਮੇਰੇ ਸੀਨੀਅਰ ਤੇ ਮਿਹਨਤੀ ਸਾਥੀ ਸ੍ਰੀ ਰਾਜਕੁਮਾਰ ਗੁਪਤਾ ਜੀ, ਹਲਕਾ ਇੰਚਾਰਜ ਸੁਜਾਨਪੁਰ, ਮੇਰੇ ਬਹੁਤ ਪਿਆਰੇ ਅਜੀਜ਼ ਮੇਰੇ ਬੇਟੇ ਯੂਥ ਦੇ ਸਾਡੇ ਪ੍ਰਧਾਨ ਸਾਹਿਬ ਰਾਣਾ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਮੇਰੇ ਬਹੁਤ ਪੁਰਾਣੇ ਸਾਥੀ ਜੱਗਾ ਜੀ, ਸਰਦਾਰ ਭੋਲਾ ਸਿੰਘ ਜੀ, ਬਾਪੂ ਜਗਦੀਸ਼ ਸਿੰਘ ਜੀ ਤੇ ਸਾਰੀ ਇੱਥੇ ਹਾਜ਼ਰ ਭੋਆ ਵਿਧਾਨ ਸਭਾ ਹਲਕੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਕਰੀਮ, ਭਰਾਓ, ਨੌਜਵਾਨੋ, ਬੱਚਿਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਰਾਣਾ ਜੀ ਦਾ ਤੇ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਬੜੇ ਥੋੜੇ ਜਿਹੇ ਨੋਟਿਸ ਦੇ ਉੱਤੇ ਤੁਹਾਡੀ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਸੀ, ਕਿਉਂਕਿ ਅੱਜ ਦਾ ਦਿਨ ਤੇ ਮੈਂ ਰੱਖਿਆ ਸੀ ਕਿ ਜਿਹੜੇ ਪਠਾਨਕੋਟ ਦੇ ਵਿੱਚ ਪੁਰਾਣੇ ਟਕਸਾਲੀ ਪਰਿਵਾਰ ਹੈ, ਜਿਨ੍ਹਾਂ ਨੇ ਔਖੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਲੰਬੇ ਸਮੇਂ ਤੋਂ ਪਾਰਟੀ ਦਾ ਸਾਥ ਦਿੱਤਾ, ਵੀ ਅੱਜ ਪਹਿਲੇ ਦਿਨ ਸਾਰੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਮੈਂ ਜਾ ਕੇ ਤੇ ਉਹਨਾਂ ਨੂੰ ਮਿਲ ਕੇ ਤੇ ਫਿਰ ਜਿਹੜਾ ਪਠਾਨਕੋਟ ਵਿਧਾਨ ਸਭਾ ਹਲਕੇ ਦਾ ਅਗਲਾ ਪ੍ਰੋਗਰਾਮ ਉਲੀਕਣਾ। ਸੋ ਜਿੰਨੇ ਵੀ ਪੁਰਾਣੇ ਪਰਿਵਾਰ ਸੀ, ਸਰਦਾਰ ਕੇਸਰ ਸਿੰਘ ਹੋਰਾਂ ਦਾ ਪਰਿਵਾਰ, ਜਥੇਦਾਰ ਦਿਲਬਾਗ ਸਿੰਘ ਜੀ ਦਾ ਪਰਿਵਾਰ, ਸਰਦਾਰ ਸੇਵਾ ਸਿੰਘ ਜੀ ਪਠਾਨਕੋਟ ਵਾਲਿਆਂ ਦਾ ਤੇ ਹੋਰ ਜਿਹੜੇ ਸਾਡੇ ਪੁਰਾਣੇ ਸਾਥੀ ਹੈ, ਸਾਰਾ ਦਿਨ ਅੱਜ ਪਠਾਨਕੋਟ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਮਾਹੌਲ ਰਿਹਾ। ਪਹਿਲਾਂ ਤਾਂ ਪਠਾਨਕੋਟ ਬਾਰੇ ਜਿਹੜਾ ਇੱਕ ਬੀਜੇਪੀ ਨੇ ਇੱਕ ਨਵਾਂ ਨੈਰੇਟਿਵ ਜਿਹੜਾ ਸਿਰਜਿਆ ਹੋਇਆ, ਪਹਿਲਾਂ ਤਾਂ ਰਾਜਕੁਮਾਰ ਜੀ ਮੇਰਾ ਭੁਲੇਖਾ ਉੱਥੇ ਪਠਾਨਕੋਟ ਦੇ ਵਿੱਚ ਜਾ ਕੇ ਨਿਕਲ ਗਿਆ, ਕਿਉਂਕਿ ਬੀਜੇਪੀ ਬੜਾ ਵੱਡਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉੱਪਰਲੇ ਤਿੰਨ ਹਲਕਿਆਂ ਦੇ ਵਿੱਚ ਉੱਥੇ ਹਿੰਦੂ ਵੋਟ ਹੈ ਤੇ ਬੀਜੇਪੀ ਦਾ ਬਹੁਤ ਵੱਡਾ ਸਾਡਾ ਤਿੰਨ ਹਲਕਿਆਂ ਦੇ ਵਿੱਚ ਗੜ੍ਹ ਹੈ। ਪਰ ਅੱਜ ਜਿੰਨੇ ਵੀ ਪਠਾਨਕੋਟ ਦੇ ਛੋਟੇ ਛੋਟੇ ਇਕੱਠ ਘਰਾਂ ਦੇ ਵਿੱਚ ਹੋਏ, ਮੈਂ ਹੈਰਾਨ ਸੀ ਕਿ ਜਿੰਨੇ ਸਾਡੇ ਸਿੱਖ ਭਰਾ ਸੀ ਓਨੇ ਹਿੰਦੂ ਭਰਾ, ਸਾਰੇ ਵਪਾਰੀ ਵੀਰ, ਸਾਰੇ ਹੀ ਬੜੀ ਚੜ੍ਹਦੀ ਕਲਾ ਦੇ ਨਾਲ, ਔਰ ਜਿਹੜੇ ਉਹਨਾਂ ਦੇ ਵਿਚਾਰ ਸੀ ਉੱਥੋਂ ਹੀ ਪਤਾ ਲੱਗਦਾ ਸੀ, ਜਿਵੇਂ ਰਾਜਕੁਮਾਰ ਗੁਪਤਾ ਜੀ ਨੇ ਕਿਹਾ ਕਿ ਉਹ ਤਾਂ ਆਪ ਫਸੇ ਹੋਏ ਮਹਿਸੂਸ ਕਰਦੇ ਆ। ਉਹ ਕਹਿੰਦੇ ਕਿ ਸ਼ੁਕਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਐਤਕੀ ਇਹ ਫੈਸਲਾ ਕਰ ਦਿੱਤਾ ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ ਕੇ ਐਤਕੀ ਮਜ਼ਾ ਆਏਗਾ ਕਿ ਐਤਕੀ ਇਲੈਕਸ਼ਨਾਂ ਜਿਹੜੀਆਂ ਉਹ ਸਹੀ ਮਾਇਨੇ ਦੇ ਵਿੱਚ ਕਿੱਧਰ ਨੂੰ ਜਾਂਦੀਆਂ।
ਮੈਨੂੰ ਪ੍ਰੈਸ ਵਾਲੇ ਵੀ ਪੁੱਛਦੇ ਸੀ, ਕਹਿੰਦੇ ਜੀ ਬੀਜੇਪੀ ਤਾਂ ਕਹਿੰਦੀ ਹੈ ਕਿ ਇਹ ਸਾਡੇ ਬੜੇ ਵੱਡੇ ਗੜ੍ਹ ਆ, ਤੇ ਤੁਹਾਡਾ ਕੀ ਕਹਿਣਾ? ਮੈਂ ਕਿਹਾ ਵੀ ਮੈਂ ਹੈਰਾਨ ਹੁੰਦਾ ਕਿ ਜਿਹੜੇ ਇਲਾਕੇ ਕਿਸੇ ਪਾਰਟੀ ਦੇ ਐਡੇ ਵੱਡੇ ਗੜ੍ਹ ਹੋਣ ਤੇ ਜਦੋਂ ਐਮਪੀ ਦੀ ਚੋਣ ਆਉਂਦੀ ਹੈ, ਉਹ ਹਰ ਵਾਰੀ ਬੰਬੇ ਤੋਂ ਕੋਈ ਫਿਲਮ ਸਟਾਰ ਫੜ ਕੇ ਲਿਆਏ। ਜਿੱਥੇ ਪਾਰਟੀ ਦਾ ਕੇਡਰ ਹੁੰਦਾ, ਉੱਥੇ ਲੀਡਰ ਵੀ ਹੁੰਦੇ, ਕਿਉਂਕਿ ਐਦਾਂ ਦੀ ਤੇ ਅੱਜ ਤੱਕ ਮੈਂ ਕੋਈ ਜਮਾਤ ਨਹੀਂ ਦੇਖੀ ਵੀ ਉਹਦਾ ਕੇਡਰ ਇੰਨਾ ਵੱਡਾ ਹੋਵੇ ਤੇ ਕੇਡਰ ਦੇ ਵਿੱਚ ਲੀਡਰ ਵੀ ਕੋਈ ਨਾ ਹੋਵੇ। ਤੇ 20 ਸਾਲਾਂ ਤੋਂ ਅਸੀਂ ਇਹਨਾਂ ਨੂੰ ਇਹ ਪਾਰਲੀਮੈਂਟ ਦੀ ਸੀਟ ਦਿੱਤੀ ਹੋਈ ਹੈ ਸਾਡੇ ਭਰਾਵਾਂ ਨੂੰ, ਤੇ 20 ਸਾਲਾਂ ਤੋਂ ਹੀ ਕੋਈ ਨਾ ਕੋਈ ਫਿਲਮ ਸਟਾਰ।